ਹੀ ਚੰਗੀ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼, ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਤਿੰਨ ਨਗ ਵਿਕਾਊ ਆ, ਚੰਗੇ ਸਿਮਣਾਂ ਦੇ ਨੇ। ਬਾਈ ਜਗਦੀਪ ਸਿੰਘ ਸੋਢੀ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਪਿੰਡ ਹੈਗਾ ਜੀ ਸੋਢੀ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਵੀ ਦੋ ਵੀਡੀਓ ਆਪਾਂ ਬਾਈ ਦੇ ਘਰੋਂ ਬਣਾ ਰਹੇ ਆ। 14-15 ਤੋਂ ਮਿੱਤਰੋ ਪਸ਼ੂ ਜਿਹੜੇ ਬਾਈ ਕੋਲੇ ਸਟਾਰਟਿੰਗ ਹੈ, 20, 22, 23, 24 ਲੀਟਰ ਤੱਕ ਪਸ਼ੂ ਨੇ। ਸੋ ਸੋਹਣਾ ਕੱਦ ਕਾਠ, ਕਿਹੜਾ ਸੂਆ ਇਹ ਸੂੰਦੀ ਹੈ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜਗਦੀਪ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਠੀਕ ਹੈ ਸਿਹਤਾਂ ਜੀ?
ਹਾਂਜੀ ਹਾਂਜੀ।
ਝੋਟੀ ਦਾ ਸੂਆ ਕਿਹੜਾ ਜੀ ਪਹਿਲਾਂ ਤਾਂ?
ਇਹ ਦੂਜੇ ਸੂਏ ਸੂਣਾ ਡਾਕਟਰ ਸਾਹਿਬ ਨੇ।
ਦੂਜੇ ਸੂਏ ਸੂਣਾ ਹੈ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਇਹ ਜੀ 1 ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
1 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਕਿੰਨਾ ਕੁ ਇਹਨੇ ਦੁੱਧ ਪਾਇਆ ਵਾ ਜੀ ਪਹਿਲਾਂ?
ਇਹਨੇ ਜੀ ਪਹਿਲੇ ਸੂਏ 4.75 ਕਿਲੋ ਦੁੱਧ ਪਾਇਆ ਜੀ।
ਪਹਿਲੇ ਸੂਏ 4.75।
ਹਾਂਜੀ, 14.5 ਮੰਨੋ ਜੀ ਤੁਸੀਂ।
14.5 ਮੰਨ ਲੈਂਦੇ ਆ ਵੀ ਇੱਥੇ ਵੀ ਕਰੂਗੀ 15 ਤੋਂ ਪਾਰ।
ਹਾਂਜੀ ਹਾਂਜੀ, 14.5। ਐਤਕੀ ਜੀ 16-17 ਕਿਲੋ ਦੁੱਧ ਦੇਊਗੀ।
ਠੀਕ ਹੈ।
ਹਾਂਜੀ।
ਤੇ ਕਿਹੜੇ ਸਿਮਣ ਦੀ ਆਪ ਆ ਇਹ?
ਆਪ ਹੈ ਜੀ ਸਮਰਾਟ ਥੇਮ ਕਿਰੀਆਂ ਦੀ ਹੈ ਜੀ।
ਹਾਂਜੀ।
ਤੇ ਇਹਦੇ ਜਿਹੜਾ ਟੀਕਾ ਲੱਗਾ ABC ਵੀਰਾਂ ਵਾਲੀ ਦਾ ਪ੍ਰੀਖਿਅਤ ਬੁੱਲ ਦਾ ਟੀਕਾ।
ਓਕੇ, ਚੰਗੇ ਟੀਕੇ ਲਾ ਰਹੇ ਆ ਹਨਾ।
ਹਾਂਜੀ। ਹਾਂਜੀ ਹਾਂਜੀ।
ਕਾਫੀ ਦੁੱਧ ਵਾਲੇ ਪਸ਼ੂ ਆ ਹਨਾ।
ਹਾਂਜੀ, ਤਕਰੀਬਨ ਸਾਰੇ ਜੀ।
ਕਿੰਨੇ ਕੁ ਦੁੱਧ ਤਾਈਂ ਲਾਸਟ ਹੈ ਮੰਨ ਲਓ?
ਲਾਸਟ ਜੀ ਜਿਹੜੇ ਆਪਣੇ ਫਾਰਮ ਤੇ ਜੀ 24 ਕਿਲੋ ਦੁੱਧ ਆਪਾਂ ਆਪਦੇ ਘਰੇ ਚੋਇਆ ਜੀ।
ਓਕੇ, ਠੀਕ ਹੈ।
ਹਾਂਜੀ।
ਤੇ ਦੂਜੇ ਨੰਬਰ ਤੇ ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਰੇਟ ਡਾਕਟਰ ਸਾਹਿਬ ਆਪਣੀ ਤਾਂ ਮਜਬੂਰੀ ਹੈ ਜੀ, ਲੇਬਰ ਦੇ ਕਰਕੇ ਅਸੀਂ ਤਾਂ ਸਾਰਾ ਮਾਲ ਹੀ, ਹਾਂਜੀ, ਕੰਮ ਛੱਡੀ ਜਾਂਦੇ ਆ।
ਆ ਤੁਸੀਂ ਕੰਮ ਛੱਡ ਰਹੇ ਹੋ ਹਨਾ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਹਨਾ।
ਹਾਂਜੀ ਹਾਂਜੀ।
ਤੇ
ਤੇ ਰੇਟ ਡਾਕਟਰ ਸਾਹਿਬ 1,60,000 ਰੁਪਈਆ ਇਹਦਾ।
1.60।
ਹਾਂਜੀ
ਓਕੇ, ਸੋਹਣਾ ਕੱਦ ਕਾਠ ਹੈ, ਕੁੰਡੀ ਝੋਟੀ ਆ ਮਿੱਤਰੋ, ਦੂਜੇ ਸੂਏ ਸੂਣਾ ਤੇ ਮੰਨ ਲਓ 15 ਲੀਟਰ ਘੱਟੋ ਘੱਟ ਪਹਿਲੇ ਸੂਏ ਦਾ, ਦੂਜੇ ਸੂਏ 16-17 ਦੀ ਉਮੀਦ ਹੈ, ਫਿਕਸ ਹਵਾਨੇ ਦੀ ਹੈ। ਤੇ ਰੇਟ ਕਰਿਆ ਬਾਈ ਨੇ 1,60,000।
ਹਾਂਜੀ।
ਮਾਣ ਤਾਣ ਹੋ ਜਾਣਾ ਤਿੰਨੇ ਪਸ਼ੂਆਂ ਦੇ ਵਿੱਚੋਂ। ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਮਜਬੂਰੀ ਕਰਕੇ ਮਿੱਤਰੋ ਬਾਈ ਇਹ ਜਿਹੜਾ ਕਿੱਤਾ ਛੱਡ ਰਿਹਾ। ਬਾਈ ਕੋਲੇ ਫਿਰ ਕਹਿੰਦੇ ਆ ਵੀ 15-16 ਤੋਂ ਲੈ ਕੇ ਬਾਈ ਕੋਲੇ ਘੱਟੋ ਘੱਟ 23-24 ਲੀਟਰ ਵਾਲੇ ਪਸ਼ੂ ਦੇਖੇ ਆ। ਦੂਜੇ ਨੰਬਰ ਤੇ ਝੋਟੀ ਆ ਜੀ ਹਨਾ, ਇਹਨੂੰ ਵੀ ਖੋਲਿਓ ਜੀ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਇਹ ਡਾਕਟਰ ਸਾਹਿਬ ਇਹਦੇ 2 ਤਰੀਕ ਨੂੰ ਦਿਨ ਪੂਰੇ, 2-3 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਕੁੰਡੀ ਝੋਟੀ ਆ ਪੂਰੀ ਹਨਾ।
ਹਾਂਜੀ ਹਾਂਜੀ।
ਕਿਹੜੇ ਸਿਮਣ ਦੀ ਆ ਇਹ?
ਇਹ ਜੀ ਆਪ ਤਾਂ ਬਿਰਲੇ ਦੀ ਹੈ ਜੀ।
ਆਪ ਵਿਰਲੇ ਦੀ ਆ।
ਹਾਂਜੀ।
ਤੇ ਗਾਹਾਂ ਕਿਹੜਾ ਲੱਗਿਆ ਜੀ?
ਇਹਦੇ ਭੀਮ ਲੱਗਾ ਜੀ ABC ਵੀਰਾਂ ਵਾਲੀ।
ਓਕੇ, ਭੀਮ ਦਾ।
ਹਾਂਜੀ। ਤੇ
ਕੱਦ ਕਾਠ ਮਿੱਤਰੋ ਫੁੱਲ ਵਜਨ, ਚੰਗੀ ਸਿਹਤ ਤੇ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ ਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਡਾਕਟਰ ਸਾਹਿਬ 3 ਤਰੀਕ ਨੂੰ ਦਿਨ, ਅੱਜ ਮੰਨ ਕੇ ਚਲੋ ਹਫਤਾ ਲੈ ਜਾਊਗੀ।
ਠੀਕ ਹੈ, ਹਫਤਾ ਲੈਂਦੀ ਆ।
ਹਾਂਜੀ ਹਾਂਜੀ, ਬਸ 3 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਤੁਹਾਡੇ ਹਿਸਾਬ ਨਾਲ?
ਡਾਕਟਰ ਸਾਹਿਬ ਮੇਰੇ ਹਿਸਾਬ ਨਾਲ ਤਾਂ 14-15 ਲੀਟਰ ਦੁੱਧ ਦੇਣਾ ਚਾਹੀਦਾ ਇਹਨੂੰ।
ਹਾਂ, ਮਾਂ ਥੱਲੇ ਆਹ ਮਾਂ ਇਹਦੀ,
ਇਹ ਮਾਂ ਖੜੀ ਹੈ ਜੀ, 24 ਕਿਲੋ ਦੁੱਧ ਇਹਦੀ ਮਾਂ ਦੇ ਜੀ।
ਮਾਂ ਥੱਲੇ ਮਿੱਤਰੋ 24 ਲੀਟਰ ਤੇ ਆਪ ਚੰਗੇ ਸਿਮਣ ਦੀ, ਗਾਹਾਂ ਵੀ ਮਿੱਤਰੋ ਚੰਗਾ ਸਿਮਣ ਲੱਗਿਆ ਵਾ ਤੇ ਪਹਿਲੇ ਸੂਏ ਸੂਣਾ। ਰੇਟ ਆਪਾਂ ਮਿੱਤਰੋ ਪੂਰੇ ਖਿੱਚ ਕੇ ਕਰਾਵਾਂਗੇ ਕਿਉਂਕਿ ਕਾਫੀ ਜਿਹੜਾ ਬੰਦਾ ਆਇਆ ਵਾ ਤੇ ਹਰ ਭਰਾ ਨੂੰ ਪਤਾ ਹੀ ਹੈ ਕਿਉਂਕਿ ਝੋਨੇ ਦਾ ਮਿੱਤਰੋ ਝਾੜ ਜਮਾ ਖਤਮ ਹੋ ਗਿਆ ਤੇ ਕੁੰਡੀ ਝੋਟੀ ਆ ਤੇ ਪਹਿਲੇ ਸੂਏ ਮਿੱਤਰੋ ਸੂਣਾ।
ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਡਾਕਟਰ ਸਾਹਿਬ, ਆਪਾਂ ਰੇਟ ਜਾਇਜ਼ ਹੀ ਮੰਗਣਾ ਜੀ, 1,20,000 ਰੁਪਏ।
1.20।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਤਿੰਨਾਂ ਚ ਹੀ ਹੋਊਗਾ ਨਾ?
ਕਰ ਦਿਆਂਗੇ ਜੀ, ਤਿੰਨਾਂ ਚੋਂ ਕਰ ਦਿਆਂਗੇ।
ਤੀਜੇ ਨੰਬਰ ਤੇ ਆ ਗਈ ਸੱਜਰ ਸੂਈ, ਹੈ ਨਾ?
ਹਾਂਜੀ, ਸੱਜਰ ਸੂਈ।
ਕਿੰਨਾ ਕੁ ਦੁੱਧ ਤਿਆਰ ਹੈ?
ਇਹ 16 ਲੀਟਰ ਦੁੱਧ ਤਿਆਰ ਹੈ ਜੀ ਹੁਣ।
16 ਲੀਟਰ ਤਿਆਰ ਹੈ।
ਹਾਂਜੀ।
ਦੋ ਟਾਈਮ ਵਾਲਾ ਤਸੱਲੀ ਕਰੇ।
ਬਾਈ ਤਿੰਨ ਟਾਈਮ ਕਰੇ ਆਪਣੇ ਵੱਲੋਂ ਤਸੱਲੀ।
ਓਕੇ, ਤੋਰੋ ਜੀ ਇਹਨੂੰ ਵੀ। ਸੂਆ ਮਿੱਤਰੋ ਤੀਜਾ।
ਹਾਂਜੀ।
ਤੇ 16 ਲੀਟਰ ਜਿਹੜਾ ਦੁੱਧ ਤਿਆਰ ਹੈ, ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। 19-21 ਮਿੱਤਰੋ ਸਾਈਡ ਹੈ, ਦੁੱਧ ਬਾਈ ਕਹਿੰਦਾ ਬਰਾਬਰ ਹੈ। ਤੁਸੀਂ ਵੀ ਆਪਦੀ ਤਸੱਲੀ ਕਰਕੇ ਦੇਖ ਸਕਦੇ ਹੋ। ਸੋਹਣਾ ਕੱਦ ਕਾਠ ਤੇ ਸੋਹਣਾ ਮਿੱਤਰੋ ਸਿੰਗ। ਤੇ ਤੀਜੇ ਸੂਏ ਸੂਈ ਆ, ਕਿਹੜੇ ਸਿਮਣ ਦੀ ਹੈ?
ਇਹ M29 ਦੀ ਹੈ ਜੀ।
M29 ਦੀ ਹੈ।
ਹਾਂਜੀ।
ਮਗਰ ਬੱਚਾ?
ਮਗਰ ਕੱਟਾ ਜੀ, ਪ੍ਰੀਖਿਅਤ ਬੱਲ ਦਾ, ABC ਵੀਰ ਵਾਲੀ ਦਾ।
ਬੱਲ ਦਾ, ਠੀਕ ਆ, ਵੀਰਾਂ ਵਾਲੀ ਦਾ, ਹਨਾ?
ਹਾਂਜੀ।
ਤੇ ਤੀਜੇ ਸੂਏ ਮਿੱਤਰੋ ਸੂਈ ਵੀ ਆ, ਥਣ ਲੇਵੇ ਦੀ ਸਾਫ ਆ। ਜਿਹੜਾ ਵੀਡੀਓ ਬਣਾਉਣ ਦਾ ਸਾਡਾ ਟਾਈਮ ਹੈ, ਅਸੀਂ 1:30, 2 ਕੁ ਵਜੇ ਅਸੀਂ ਵੀਡੀਓ ਬਣਾ ਰਹੇ ਆ। ਕਈ ਭਰਾ ਕਹਿ ਦੇਣਗੇ ਵੀ ਥੱਲੇ ਕੁਛ ਦੀਂਹਦਾ ਨਹੀਂ। ਆਪਦਾ ਤੁਸੀਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਜਿਹੜਾ 16 ਲੀਟਰ ਮਿੱਤਰੋ ਦੁੱਧ ਤਿਆਰ ਹੈ, ਭਾਵੇਂ ਤੁਸੀਂ ਇੱਕ ਟਾਈਮ ਆਪਦਾ ਚੋ ਲਿਓ, ਦੂਜੇ ਟਾਈਮ ਆਪਦੀ ਭਾਵੇਂ ਵੀਡੀਓ ਕਾਲ ਕਰਕੇ ਚੋ ਲਿਓ, ਚਵਾ ਲਿਓ। ਤੇ ਜਿੰਨੀ ਗੱਲ ਮਿੱਤਰੋ ਆਪਾਂ ਕਹਿ ਰਹੇ ਹਾਂ, ਤਕਰੀਬਨ 100% ਆਪਾਂ ਸੱਚਾਈ ਤੇ ਕੰਮ ਕਰ ਰਹੇ ਹਾਂ। ਤੇ ਇਹੀ ਚੀਜ਼ ਕਰਕੇ ਆਪਾਂ ਨੂੰ ਮਿੱਤਰੋ ਹਰ ਭਰਾ ਪਿਆਰ ਕਰਦਾ ਹੈ। ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਡਾਕਟਰ ਸਾਹਿਬ, ਇਹਦਾ ਰੇਟ 1,45,000 ਰੁਪਏ ਜੀ।
1.45।
ਹਾਂਜੀ।
ਮਾਣ ਤਾਣ ਇਹ ਚੋਂ ਵੀ?
ਮਾਣ ਤਾਣ ਕਰ ਦਿਆਂਗੇ ਜੀ।
ਤੀਜੇ ਸੂਏ ਸੂਈ ਆ, ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਸੂਈ ਨੂੰ ਜੀ 20 ਕੁ ਦਿਨ ਹੋ ਗਏ ਜੀ, ਇਹ ਮੈਲੇ ਤੋਂ ਚੱਲਣਾ ਜੀ ਇਹਨੇ। ਆਹ ਜੀ ਕੱਟਾ ਖੜਾ ਦਾ।
ਠੀਕ ਹੈ। ਪਹਿਲੇ ਸੂਏ ਦਾ ਕਿੰਨਾ ਕੁ ਸੀ ਇਹਦਾ?
ਪਹਿਲੇ ਸੂਏ ਦਿੱਤਾ ਸੀ ਇਹਨੇ 13 ਲੀਟਰ ਜੀ ਦੁੱਧ।
ਓਕੇ। ਪ੍ਰੀਖਿਅਤ ਬੁੱਲ ਦਾ ਮਿੱਤਰੋ ਕੱਟਾ। ਤੇ ਫਿਰ ਆਪਾਂ ਕਹਿਣਾ ਵੀ ਤੀਜੇ ਸੂਏ ਸੂਈ ਵੀ ਹੈ ਤੇ 16 ਲੀਟਰ ਜਿਹੜਾ ਦੁੱਧ ਤਿਆਰ ਆ, 19-21 ਸਾਈਡ ਜ਼ਰੂਰ ਹੈ। ਦੁੱਧ ਬਾਈ ਕਹਿੰਦਾ ਬਰਾਬਰ ਆ, ਆਪਦੀ ਤਸੱਲੀ ਕਰ ਸਕਦੇ ਹੋ।
ਆ ਬਰੀਡਿੰਗ ਦੇ ਕੰਮ ਕਰਨ
ਹਾਂ, ਜਿਹੜਾ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੈ ਤਾਂ ਤਿੰਨੇ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਲਿਜਾ ਸਕਦਾ ਹੈ। ਤੇ ਇਹੀ ਜੇਕਰ ਮਿੱਤਰੋ ਕਿਸੇ ਚੰਗੇ ਬਰੀਡਰ ਦੇ ਕੋਲੇ ਖੜੀਆਂ ਹੁੰਦੀਆਂ, ਜਿਨ੍ਹਾਂ ਦੇ ਚੈਨਲ ਚੱਲਦੇ ਆ, ਤਾਂ ਜਿੰਨਾ ਮਰਜ਼ੀ ਮਿੱਤਰੋ ਰੇਟ ਤੁਸੀਂ ਮੰਗ ਸਕਦੇ ਹੋ। ਤੇ ਆਪਾਂ ਫੜਾ ਕੇ ਵੀ ਆਉਣਾ, ਹਨਾ?
ਲੇਬਰ ਕਰਕੇ ਜੀ ਸਾਰੀ।
ਲੇਬਰ ਕਰਕੇ ਕਾਫੀ ਪਸ਼ੂ ਸੀ, ਹਨਾ?
ਹਾਂਜੀ ਡਾਕਟਰ ਸਾਹਿਬ, ਤੁਸੀਂ ਚੌਥੀ ਵਾਰ ਆ ਗਏ ਸਾਡੇ ਘਰੇ।
ਹਾਂ।
12 ਮੱਝਾਂ ਤੁਹਾਡੇ ਚੈਨਲ ਰਾਹੀਂ ਵੇਚੀਆਂ ਸੀ, 11 ਮੱਝਾਂ।
ਠੀਕ ਹੈ। ਤੇ ਹੁਣ ਆਪਾਂ ਫੇਰ ਆਪਾਂ ਗੱਲ ਕਰਦੇ ਆ ਵੀ ਤਿੰਨਾਂ ਦੇ ਵਿੱਚੋਂ ਮਾਣ ਤਾਣ ਹੋ ਜੂ।
ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
95692।
ਹਾਂਜੀ।
3050।
9569230050।
ਹਾਂਜੀ।
ਇਹ ਤਲਵੰਡੀ ਸਾਬੋ ਤੋਂ, ਤਲਵੰਡੀ ਭਾਈ ਤੋਂ।
ਨਹੀਂ, ਤਲਵੰਡੀ ਭਾਈ। ਇਹ 7 ਕਿਲੋਮੀਟਰ ਹੈ ਜੀ ਮੇਰਾ ਪਿੰਡ।
ਪਿੰਡ ਸੇਖਵਾਂ ਆਉਂਦਾ ਮੇਨ ਰੋਡ ਤੇ।
ਹਾਂਜੀ, ਸੇਖਵਾਂ ਤੋਂ ਸੋਢੀ।
ਸੇਖਵਾਂ ਤੋਂ ਸੋਢੀ ਵਾਲਾ ਆਉਂਦਾ, ਹਨਾ?
ਹਾਂਜੀ, ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਅੱਗੇ ਬਾਈ ਕੋਲੇ ਹੋਰ ਵੀ ਬਾਅਦ ਦੇ ਵਿੱਚ ਪਸ਼ੂ ਵਿਕਾਊ ਨੇ, ਉਹ ਵੀ ਤੁਹਾਨੂੰ ਇੱਕ ਵਾਰੀ ਝਲਕ ਮਰਾ ਦਿੰਦੇ ਆ।
ਤੇ ਆਹ ਬਾਈ ਕੋਲੇ ਨੀਲੀ ਰਾਵੀ ਆ, ਕਾਫੀ ਪਸ਼ੂ ਬਾਈ ਕੋਲੇ ਸੀ, ਪਰ ਮਜਬੂਰੀ ਕਰਕੇ ਭਰਾ ਵੇਚ ਰਿਹਾ। ਮਜਬੂਰੀ ਇਹੀ ਆ ਵੀ ਜਿਹੜਾ ਲੇਬਰ ਦੀ ਬਹੁਤ ਜ਼ਿਆਦਾ ਘਾਟ ਹੈ, ਤਾਂ ਕਰਕੇ ਪਸ਼ੂ ਬਾਈ ਫਾਰਮ ਨੂੰ ਛੋਟਾ ਕਰ ਰਿਹਾ। ਦੋ ਚਾਰ, ਇੱਕ ਦੋ ਪਸ਼ੂ ਬਾਈ ਦੁੱਧ ਦੀ ਖਾਤਰ ਰੱਖਣੇ ਆ। ਤੇ ਆਉਂਦੇ ਦਿਨਾਂ ਦੇ ਵਿੱਚ ਮਿੱਤਰੋ ਜਿਹੜੇ ਜਿਹੜੇ ਪਸ਼ੂ ਤਿਆਰ ਹੋਣਗੇ ਤੇ ਰੱਬ ਸੁੱਖ ਰੱਖੇ ਤਾਂ ਆਪਾਂ ਵੀਡੀਓ ਹੋਰ ਵੀ ਬਣਾਵਾਂਗੇ। ਤੇ ਇਹ ਕਿਹੜੇ ਕਿਹੜੇ ਸਿਮਨਾਂ ਦੀਆਂ ਆਪਾਂ?
ਇਹ ਜੀ ਦੋਨੋਂ ਝੋਟੀਆਂ ਡਾਇਮੰਡ ਦੀਆਂ ਆਪ ਆ।
ਹਾਂਜੀ।
ਇਹ ਤੁਲਸੀ ਕੇ 3 ਨੰਬਰ ਤੋਂ ਗੱਭਣ ਆ ਤੇ ਇਹ ਕੰਡੇ ਵਾਲੇ ਤੋਂ ਗੱਭਣ ਆ ਜੀ।
ਕਿੰਨਾ ਕਿੰਨਾ ਦੁੱਧ ਦਿੱਤਾ ਪਹਿਲਾਂ?
ਇਹਨਾਂ ਦੋਵਾਂ ਨੇ ਆਪਣੇ ਦੂਜੇ ਦੂਜੇ ਸੂਏ ਸੂਈਆਂ ਸੀ ਜੀ, 16.5 16 ਕਿਲੋ ਦੁੱਧ ਦਿੱਤਾ ਇਹਨਾਂ ਨੇ।
ਠੀਕ ਆ।
ਹਾਂਜੀ।
ਸੋ ਮਜਬੂਰੀ ਫਿਰ ਆਪਾਂ ਕਹਿੰਦੇ ਆ ਬਾਈ ਦੀ ਇਹੀ ਆ ਵੀ ਲੇਬਰ ਦੀ ਘਾਟ ਆ। ਇਹ ਜਿਹੜੇ ਕਿੱਤੇ 'ਚ ਮਿੱਤਰੋ ਲੇਬਰ ਪੈਂਦੀ ਆ, ਉਹ ਕਿੱਤਾ ਮਿੱਤਰੋ ਫੇਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।